ਅਕਾਲੀ ਦਲ ਦੀ ਅੱਜ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਿਆਸੀ ਧਮਾਕਾ ਕਰਨਗੇ। ਦੱਸ ਦਈਏ ਕਿ ਅੱਜ ਇਸ ਮੀਟਿੰਗ ਤੋਂ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਨੇ ਬਿਆਨ ਦਿੱਤਾ ਤੇ ਉੱਥੇ ਹੀ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ ਮੀਟਿੰਗ ਦੇ ਵਿੱਚ ਦੇਖਣਾ ਹੋਵੇਗਾ ਕਿ ਕੀ ਅਹਿਮ ਫੈਸਲੇ ਲਏ ਜਾਂਦੇ ਨੇ ਤੇ ਜਿਸ ਤੋਂ ਬਾਅਦ 2027 ਦੀਆਂ ਚੋਣਾਂ ਨੂੰ ਲੈ ਕੇ ਲਗਭਗ ਅਕਾਲੀ ਦਲ ਜਿਹੜਾ ਕਿ ਤਿਆਰੀ ਖਿੱਚਦਾ ਹੋਇਆ ਨਜ਼ਰ ਆ ਰਿਹਾ ਹੈ। ਮੀਟਿੰਗ ਸੱਦ ਲਈ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਸਰਦਾਰ ਸੁਖਬੀਰ ਸਿੰਘ ਬਾਦਲ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ। ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ, ਕੰਮ ਕਰਨ ਨੂੰ ਕੋਈ ਹੈ ਨਹੀਂ। ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹਨੂੰ ਲੁੱਟ ਲੈਂਦੇ ਆ। ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ, ਅ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ, ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ। ਨਾਲੇ ਹੁਣੀ ਤਾਂ ਕਹਿ ਰਹੇ ਸੀ ਅਖਬਾਰਾਂ 'ਚ, ਟੀਵੀ ਤੇ ਰਿਹਾ, ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ। ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ? ਆਹ ਤਾਂ ਸਾਰੇ ਰਲੇ ਹੈ। ਹੁਣ ਜੱਗੂ ਭਗਵਾਨਪੁਰੀਆ ਹੈ, ਉਹਨੂੰ ਇਲੈਕਸ਼ਨ, ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ, ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅੰਮ੍ਰਿਤਸਰ, ਉਹ ਤੋਂ ਟੈਲੀਫੋਨ ਕਰਾਏ ਸਾਰਿਆਂ ਨੂੰ। ਜਿਹੜਾ ਮੁੱਖ ਮੰਤਰੀ, ਸਰਕਾਰ, ਪਾਰਟੀ ਗੈਂਗਸਟਰਾਂ ਨੂੰ ਵਰਤਣ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ, ਆਬਵੀਅਸਲੀ ਉਹ ਉਹਨਾਂ ਨੂੰ ਪੂਰੀ ਸਪੋਰਟ ਦੋਗੇ ਉਹਨਾਂ ਦੇ, ਫਿਰ ਉਹ ਜੋ ਮਰਜ਼ੀ ਕਰ ਲੈਣ। ਆਹ ਸਾਰਾ ਮਾਹੌਲ, ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ, ਕ੍ਰਿਮੀਨਲ ਮਾਈਂਡਡ। ਇਸ ਕਰਕੇ ਜਿੰਨੀ ਦੇਰ ਰਹਿਣਗੇ ਉਨੀ ਬਰਬਾਦੀ ਪੰਜਾਬ ਦੀ ਹੋਊਗੀ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲਿਆਂ ਨੂੰ ਭਜਾਉਣਾ ਪੈਣਾ। ਦੇਖੋ, ਜਿਹੜੀ ਪੰਜਾਬ ਵਿੱਚ ਬੜੀ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਹੀ ਹੈ ਨਹੀਂ। ਪ੍ਰੈਸ ਕਾਨਫਰੰਸ ਕਰਨ ਨੂੰ ਡੀਜੀਪੀ ਨੂੰ ਰੱਖ ਲਿਆ, ਕੰਮ ਕਰਨ ਨੂੰ ਕੋਈ ਹੈ ਨਹੀਂ। ਲਾਅ ਐਂਡ ਆਰਡਰ ਸਿਚੁਏਸ਼ਨ ਇੰਨੀ ਮਾੜੀ ਹੈ ਕਿ ਜਿਹੜਾ ਚਾਹੇ ਉਹਨੂੰ ਲੁੱਟ ਲੈਂਦੇ ਆ। ਜਿਹੜਾ ਹੁਣ ਆਰਡੀਐਕਸ ਨਾਲ ਜਿਹੜਾ ਤੁਸੀਂ ਬੰਬ ਬਲਾਸਟ ਹੋਇਆ ਹੈ, ਅ ਕੰਪਲੀਟ ਫੇਲਿਅਰ ਇੰਟੈਲੀਜੈਂਸ ਦਾ, ਕੰਪਲੀਟ ਫੇਲਿਅਰ ਪੰਜਾਬ ਪੁਲਿਸ ਦਾ ਹੈ। ਨਾਲੇ ਹੁਣੀ ਤਾਂ ਕਹਿ ਰਹੇ ਸੀ ਅਖਬਾਰਾਂ 'ਚ, ਟੀਵੀ ਤੇ ਰਿਹਾ, ਅਸੀਂ ਪਤਾ ਨਹੀਂ ਕਿੰਨੇ ਹਜ਼ਾਰ ਪੁਲਿਸ ਵਾਲਿਆਂ ਨੂੰ ਗੈਂਗਸਟਰ ਮਗਰ ਲਾਇਆ ਆ। ਤੁਹਾਡੇ ਸਾਹਮਣੇ ਕੀ ਹੋ ਗਿਆ ਫਿਰ? ਆਹ ਤਾਂ ਸਾਰੇ ਰਲੇ ਹੈ। ਹੁਣ ਜੱਗੂ ਭਗਵਾਨਪੁਰੀਆ ਹੈ, ਉਹਨੂੰ ਇਲੈਕਸ਼ਨ, ਤਰਨਤਾਰਨ ਇਲੈਕਸ਼ਨ ਵਿੱਚ ਅਸਾਮ ਤੋਂ ਲੈ ਕੇ ਆਏ, ਉਹਨੂੰ ਗੈਸਟ ਆਪਣਾ ਕੋਲੇ ਰੱਖਿਆ ਅੰਮ੍ਰਿਤਸਰ, ਉਹ ਤੋਂ ਟੈਲੀਫੋਨ ਕਰਾਏ ਸਾਰਿਆਂ ਨੂੰ। ਜਿਹੜਾ ਮੁੱਖ ਮੰਤਰੀ, ਸਰਕਾਰ, ਪਾਰਟੀ ਗੈਂਗਸਟਰਾਂ ਨੂੰ ਵਰਤਣ ਲੱਗ ਜੇ ਇਲੈਕਸ਼ਨ ਜਿੱਤਣ ਵਾਸਤੇ, ਆਬਵੀਅਸਲੀ ਉਹ ਉਹਨਾਂ ਨੂੰ ਪੂਰੀ ਸਪੋਰਟ ਦੋਗੇ ਉਹਨਾਂ ਦੇ, ਫਿਰ ਉਹ ਜੋ ਮਰਜ਼ੀ ਕਰ ਲੈਣ। ਆਹ ਸਾਰਾ ਮਾਹੌਲ, ਆਹ ਸਾਰੇ ਕ੍ਰਿਮੀਨਲ ਮਾਈਂਡਡ ਲੋਕ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ, ਕ੍ਰਿਮੀਨਲ ਮਾਈਂਡਡ।
ਇਸ ਕਰਕੇ ਜਿੰਨੀ ਦੇਰ ਰਹਿਣਗੇ ਉਨੀ ਬਰਬਾਦੀ ਪੰਜਾਬ ਦੀ ਹੋਊਗੀ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਕ੍ਰਿਮੀਨਲਸ ਨੂੰ ਸਾਰਿਆਂ ਨੂੰ ਆ ਝਾੜੂ ਵਾਲਿਆਂ ਨੂੰ ਭਜਾਉਣਾ ਪੈਣਾ।